ਤਿੰਨ ਤੋਂ ਚਾਰ ਵਾਰ ਲਗਾਤਾਰ ਫਲ ਲੈਂਦੀ ਆ।
ਜੀ।
ਇਸੇ ਕਣਕ ਵਾਲੇ ਵਾਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ੂਟ ਕਰਦੀ ਹੈ ਵੈਰਾਈਟੀ, ਕਿਉਂਕਿ ਜਿਹੜੇ ਮੰਨ ਲਓ ਜ਼ਿਮੀਂਦਾਰ ਨੇ ਆਲੂ ਵਾਲੇ ਦੇ ਵਿੱਚ ਤੇ ਸ਼ੂਟ ਕਰਨੀ ਕਰਨਾਗਾ, ਕਣਕ ਵਾਲੇ ਵਾਹਨ ਦੇ ਵਿੱਚ ਜ਼ਿਆਦਾ ਸਕਸੈਸਫੁਲ ਵੈਰਾਈਟੀ ਹੈ ਜੀ।
ਜੀ। ਹੂੰ ਵੀ ਕਣਕ।
ਆਪਾਂ ਸੁਪਰ ਦੀ ਗੱਲ ਕਰ ਲਈਏ, ਨਾਲ ਇਹਦੇ ਸੁਪਰ ਇੱਕ ਤੋਂ ਦੋ ਗੱਟੇ ਪ੍ਰਤੀ ਏਕੜ ਆਪਾਂ ਸੁਪਰ ਦੇ ਪਾ ਸਕਦੇ ਹਾਂਗੇ।
ਹੂੰ
ਉਸ ਤੋਂ ਬਾਅਦ ਜਿਹੜਾ ਮੇਨ ਜਿਹੜਾ ਆਪਣਾ ਨਾ ਬਲਣ ਦੀ ਸਮੱਸਿਆ ਆ ਜਾਂਦੀ ਹੈ ਕਿ ਡਾਕਰ ਵਾਹਣਾਂ ਦੇ ਵਿੱਚ, ਤਾਂ ਸਲਫਰ ਬਹੁਤ।
ਹੂੰ ਬਠਿੰਡੇ ਕਿਸਾਨ ਮੇਲੇ ਤੇ ਪਹੁੰਚੇ ਆ ਤੇ ਇੱਥੇ Bansi gold ਵਾਲਿਆਂ ਦੀ ਸਟਾਲ ਦੇ ਉੱਤੇ ਇੰਨੀ ਕਿ ਜ਼ਿਆਦਾ ਭੀੜ ਆ ਸਵੇਰ ਤੋਂ ਵੀ ਹੁਣ ਦੋ ਘੰਟਿਆਂ ਬਾਅਦ ਸਮਾਂ ਲੱਗਿਆ ਵੀਡੀਓ ਬਣਾਉਣ ਦਾ, ਇੰਨਾ ਜ਼ਿਆਦਾ ਰਸ਼ ਆ ਵੀ ਹੁਣ ਵਿਹਲੀ ਕਰਾਈ ਆ ਸਟਾਲ ਸਪੈਸ਼ਲੀ ਪੰਜ ਮਿੰਟਾਂ ਵਾਸਤੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਵੇਂ Bansi gold Bansi gold ਹੋਈ ਪਈ ਆ, ਇੰਨਾ ਜ਼ਿਆਦਾ ਆਪਣੀ ਮੂੰਗੀ ਨੂੰ ਪੁੱਛਦੇ ਨੇ, ਲੈ ਕੇ ਵੀ ਜਾ ਰਹੇ ਨੇ, ਕੀ ਕਾਰਨ ਆ ਵੀ ਅਜਿਹਾ ਕੀ ਹੈ ਇਹਦੇ ਵਿੱਚ ਵੀ ਦੋ ਤਿੰਨ ਸਾਲਾਂ ਦੇ ਵਿੱਚ ਹੀ ਨਾਮ ਬਣ ਗਿਆ?
ਬਾਈ ਜੀ, ਮੈਂ ਸਾਰੇ ਕਿਸਾਨ ਭਰਾਵਾਂ ਦਾ ਪਹਿਲਾਂ ਤਾਂ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾਗਾ। ਉਹਨਾਂ ਨੂੰ ਦੱਸਣਾ ਚਾਹਣਾਗਾ ਜਿਹੜੀ Bansi gold ਆ, Bansi gold ਬਹੁਤ ਹੀ ਥੋੜੇ ਟਾਈਮ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਬਣਨ ਦਾ ਕਾਰਨ ਇਹ ਹੈ ਜੀ। ਇਹਦੇ ਵਿੱਚ ਆਪਾਂ ਪਹਿਲੀ ਐਵਰੇਜ ਗੱਲ ਕਰ ਲਈਏ, ਜਿਹੜੀ ਦੇ ਪਹਿਲੀ ਫਲਾਵਰਿੰਗ ਆ ਉਹ ਬੱਤੀ ਤੇਤੀ ਦਿਨ ਫਲਾਵਰਿੰਗ ਚੱਕ ਲੈਂਦੀ ਆ।
ਠੀਕ ਹੈ।
ਆਦਰ ਵੈਰਾਈਟੀਆਂ ਨੇ ਜਿਹੜੀਆਂ ਉਹ ਅਠੱਤੀ ਚਾਲੀ ਦੇ ਨੀਅਰ ਅਬਾਊਟ ਜਾ ਕੇ ਫਲ ਲੈਂਦੀਆਂ ਨੇ।
ਤੇਤੀ ਦਿਨਾਂ ਦੇ ਫਲ ਚੱਕ ਲੈਂਦੇ।
ਹਾਂਜੀ, ਪਹਿਲੀ ਫਲਾਵਰਿੰਗ ਤੇਤੀ ਦਿਨ ਚੱਕ ਲੈਂਦੀ ਆ। ਬਾਕੀ ਜਿਹੜੀਆਂ ਫਲੀਆਂ ਨੇ ਸਾਰੀਆਂ ਇੱਕ ਸਮਾਨ ਨੇ, ਲਗਾਤਾਰ ਇਹ ਤਿੰਨ ਤੋਂ ਚਾਰ ਵਾਰ ਫਲ ਤਿੰਨ ਤੋਂ ਚਾਰ ਵਾਰ ਲਗਾਤਾਰ ਫਲ ਲੈਂਦੀ ਆ।
ਹੂੰ ਜੀ।
ਇਸੇ ਕਰਕੇ ਜਿਹੜੇ ਝਾੜ ਐਵਰੇਜ ਆ ਜਿਹੜਾ ਉਹ ਦਸ ਤੋਂ ਬਾਰਾਂ ਕੁਆਂਟਲ ਤੱਕ ਹਾਈਐਸਟ ਝਾੜ ਦਾ ਅਸੀਂ ਪਿਛਲੇ ਵਾਰ ਫਾਰਮਰਾਂ ਨੇ ਲੈਤਾ ਹੈਗਾ ਇਹਦਾ।
ਠੀਕ ਹੈ, ਦਸ ਤੋਂ ਬਾਰਾਂ।
ਇਸੇ ਕਰਕੇ ਹਾਂਜੀ, ਇਸੇ ਕਰਕੇ ਜ਼ਿਮੀਂਦਾਰ ਦੀ ਪਹਿਲੀ ਪਸੰਦ ਬਣੀ ਹੋਈ ਆ। ਬਾਕੀ ਜਿਹੜੀ ਇਹਦੀ ਮੇਨ ਖਾਸੀਅਤ ਆ, ਇਹ ਪੀਲਾਪਣ ਬਿਲਕੁਲ ਵੀ ਨਹੀਂ ਆਉਂਦਾ ਇਹਨੂੰ। ਆਦਰ ਵੈਰਾਈਟੀਆਂ ਦੇ ਵਿੱਚ ਪੀਲਾਪਣ ਦੀ ਸਮੱਸਿਆ ਖੜੀ ਹੋ ਜਾਂਦੀ ਆ, ਇਹਦੇ ਵਿੱਚ ਬਿਲਕੁਲ ਵੀ ਪੀਲਾਪਣ ਨਹੀਂ ਆਉਂਦਾ।
ਹੂੰ
ਇੱਕ ਸਾਰਿਆਂ ਨਾਲੋਂ ਵੱਡੀ ਖਾਸੀਅਤ ਇਹਦੀ ਇਹ ਵੀ ਜਿਹੜੀ ਸੱਠ ਤੋਂ ਲਾ ਕੇ ਪੈਂਹਠ ਦਿਨ ਦੇ ਵਿੱਚ ਵਾਹਣ ਵਿਹਲਾ ਕਰ ਦਿੰਦੇ, ਘੱਟ ਸਮੇਂ ਦੀ ਵੈਰਾਈਟੀ ਆ।
ਹੂੰ
ਕਣਕ ਵਾਲੇ ਵਾਹਣ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ੂਟ ਕਰਦੀ ਹੈ ਵੈਰਾਈਟੀ, ਕਿਉਂਕਿ ਜਿਹੜੇ ਮੰਨ ਲਓ ਜ਼ਿਮੀਂਦਾਰ ਨੇ ਆਲੂ ਵਾਲੇ ਦੇ ਵਿੱਚ ਤੇ ਸ਼ੂਟ ਕਰਨੀ ਕਰਨਾਗਾ, ਕਣਕ ਵਾਲੇ ਵਾਹਣ ਦੇ ਵਿੱਚ ਜ਼ਿਆਦਾ ਸਕਸੈਸਫੁਲ ਵੈਰਾਈਟੀ ਹੈ ਜੀ।
ਜੀ। ਹੂੰ ਵੀ ਕਣਕ ਕਣਕ ਵਾਲੇ ਦੇ ਵਿੱਚ ਵੀ ਕਾਮਯਾਬ ਹੈ।
ਹਾਂਜੀ
ਅੱਜ ਮੂੰਗੀ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਵੀ ਮੂੰਗੀ ਦਾ ਬੀਜ ਲੈਣਾ ਤਾਂ ਸਭ ਤੋਂ ਪਹਿਲਾ ਨਾਮ Bansi gold ਦਾ ਉਹ ਤਾਂ ਆਉਂਦਾ।
ਬਿਲਕੁਲ ਜੀ ਸਰ, ਬਿਲਕੁਲ
ਇਹ ਇੰਨੇ ਘੱਟ ਟਾਈਮ ਦੇ ਵਿੱਚ ਆਪਦੇ ਦਮ ਤੇ ਆਈ ਆ ਮੂਹਰੇ, ਕਿਉਂਕਿ ਝਾੜ ਵੀ ਹੈਗਾ ਤੇ ਬਾਕੀ ਕੁਆਲਿਟੀ ਹੈ ਸਭ ਤੋਂ ਵੱਡੀ ਗੱਲ ਬੀਜ ਦੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ ਸਰ, ਬਿਲਕੁਲ ਬਿਲਕੁਲ।
ਤੇ ਇਸ ਤੋਂ ਬਿਨਾਂ ਬਾਈ ਜਿਵੇਂ ਬੀਜਣ ਵੇਲੇ ਕੀ ਕੀ ਪਾਉਣਾ ਚਾਹੀਦਾ,
ਇਹਦੇ ਬੀਜਣ ਦੇ ਟਾਈਮ ਤੇ ਸਰ ਜਿਵੇਂ ਆਪਾਂ ਮੰਨ ਲਓ ਸੁਪਰ ਦੀ ਬਿਜਾਨ ਦਾ ਨਾਲ ਕਰ ਸਕਦੇ ਹਾਂਗੇ, ਜਿਵੇਂ ਸੁਪਰ ਆਪਾਂ ਇੱਕ ਤੋਂ ਲਾ ਕੇ ਦੋ ਗੱਟੇ ਪ੍ਰਤੀ ਕਿੱਲੇ ਦੇ, ਬੀਜ ਦੀ ਆਪਾਂ ਐਵਰੇਜ ਸਰ ਬਾਰਾਂ ਤੋਂ ਲਾ ਕੇ ਸੋਲਾਂ ਕਿਲੋ ਪ੍ਰਤੀ ਏਕੜ।
ਬੀਜ ਕਿੰਨਾ ਪਾਈਏ? ਪਾ ਸਕਦੇ।
ਹਾਂਜੀ ਹਾਂਜੀ, ਜੇ ਆਪਾਂ ਕਿਉਂਕਿ ਸੀਡ ਘੱਟ ਪਾਉਣ ਦਾ ਜ਼ਿਆਦਾ ਨੁਕਸਾਨ ਆ, ਫਿਰ ਪੱਠੇ ਵਗੈਰਾ ਜਿਹੜੇ ਘਾਹ ਵਗੈਰਾ ਹਰਾ ਹੋ ਜਾਂਦੇ, ਇਸੇ ਕਰਕੇ ਚੌਦਾਂ ਬਾਰਾਂ ਤੋਂ ਸੋਲਾਂ ਕਿਲੋ ਥੋੜੀ ਸੰਘਣੀ ਹੋਊਗੀ ਤਾਂ ਹੀ ਈਲਡ ਜ਼ਿਆਦਾ ਦੇਣਾਗਾ।
ਠੀਕ ਹੈ। ਵੀ ਸੰਘਣੀ ਹੋਵੇ ਮੂੰਗੀ, ਵੀ ਵੀ ਸੰਘਣੀ ਹੋਵੇ, ਕੱਖ ਨਾ ਹੋਣ।
ਹਾਂਜੀ ਹਾਂਜੀ ਬਿਲਕੁਲ ਜੀ। ਬਾਕੀ ਉਸ ਤੋਂ ਬਾਅਦ ਆਪਾਂ ਸੁਪਰ ਦੀ ਗੱਲ ਕਰ ਲਈਏ, ਨਾਲ ਇਹਦੇ ਸੁਪਰ ਇੱਕ ਤੋਂ ਦੋ ਗੱਟੇ ਪ੍ਰਤੀ ਏਕੜ ਆਪਾਂ ਸੁਪਰ ਦੇ ਪਾ ਸਕਦੇ ਹਾਂਗੇ।
ਠੀਕ ਹੈ ਵੀ। ਹੂੰ
ਉਸ ਤੋਂ ਬਾਅਦ ਜਿਹੜਾ ਮੇਨ ਜਿਹੜਾ ਆਪਣਾ ਨਾ ਬਲਣ ਦੀ ਸਮੱਸਿਆ ਆ ਜਾਂਦੀ ਹੈ ਕਿ ਡਾਕਰ ਵਾਹਣਾਂ ਦੇ ਵਿੱਚ, ਤਾਂ ਸਲਫਰ ਬਹੁਤ ਜ਼ਰੂਰੀ ਇਹਦੇ ਵਾਸਤੇ।
ਹੂੰ ਕਿੰਨਾ
ਸਲਫਰ ਆਪਾਂ ਜਿਹੜੇ ਦਾਣੇਦਾਰ ਪਾਉਣੇ ਤਾਂ ਦਸ ਤੋਂ ਬਾਰਾਂ ਕਿਲੋ ਕਿੱਲੇ ਦਾ ਜੀ। ਜੇ ਆਪਾਂ ਹਾਂ ਬੀਜਣ ਵੇਲੇ ਪਾ ਸਕਦੇ ਹਾਂ, ਧਾਗੇ ਦੇ ਮੂਹਰੇ ਛੱਟਾ ਮਾਰ ਸਕਦੇ ਹਾਂ।
ਬੀਜਣ ਵੇਲੇ ਜਾਂ ਬਾਅਦ ਚ? ਜੀ।
ਜੇ ਜ਼ੀਰੋ ਡਰਾਨਾ ਬਿਜਾਈ ਕਰ ਰਿਹਾ ਫਾਰਮਰ ਤਾਂ ਉਹਦੇ ਮੰਨ ਲਓ ਜਿਹੜੀ ਦੂਸਰੀ ਡੀਏਪੀ ਜਾਂ ਸੁਪਰ ਵਾਲਾ ਆਪਣਾ ਖਾਨਾ ਹੁੰਦਾ ਰੇਹ ਵਾਲਾ, ਉਹਦੇ ਵਿੱਚ ਹੀ ਪਾ ਕੇ ਆਪਾਂ ਸਲਫਰ ਦੀ ਬਿਜਾਈ ਕਰ ਸਕਦੇ ਹਾਂ।
ਹੂੰ ਠੀਕ ਹੈ।
ਬਾਕੀ ਜੇ ਨਹੀਂ ਇਸ ਤੇ ਮੰਨ ਲਓ ਬੀਜਣ ਵੇਲੇ ਪਾਉਣਾ ਤਾਂ ਆਪਾਂ ਪਹਿਲੇ ਪਾਣੀ ਦੇ ਉੱਤੇ ਵੀ ਸਲਫਰ ਦੀ ਯੂਜ਼ ਕਰ
ਬਾਕੀ ਇਹ ਤੇ ਇਸ ਤੋਂ ਬਾਅਦ ਕੋਈ ਖਾਸ ਸਪਰੇਹਾਂ ਜਾਂ ਕੋਈ ਉਹ ਕਰਨ ਦੀ ਤਾਂ ਲੋੜ ਨਹੀਂ, ਆਪੇ ਹੋ ਜਾਂਦੀ ਹੈ ਇਹ।
ਨਹੀਂ ਨਹੀਂ, ਬਿਲਕੁਲ ਜੀ ਸਰ।
ਸੁੰਡੀ ਦੀ ਜੇ ਦਿੱਕਤ ਆਉਂਦੀ ਹੈ ਤਾਂ ਇੱਕ ਅੱਧੀ ਸਪਰੇਅ ਕਰ ਦਿਓ, ਨਹੀਂ ਕੋਈ ਐਡਾ ਚੱਕਰ ਵੀ ਨਹੀਂ ਹੈਗਾ।
ਹਾਂਜੀ,
ਤੇ ਬਾਈ ਇਹ ਜਿਹੜੀ ਗਿਆਰਾਂ ਇਕਾਨਵੇਂ ਮੱਕੀ ਹੈ, ਅਚਾਰ ਵਾਲੀ ਆ?
ਬਿਲਕੁਲ ਜੀ, ਬਿਲਕੁਲ। ਇਹ ਗਿਆਰਾਂ ਇਕਾਨਵੇਂ ਆਪਣੀ ਸੈਲੇਜ ਵਾਸਤੇ ਤੇ ਪਲੱਸ ਪਲੱਸ ਪਕਾਵੇਂ ਵਾਸਤੇ ਆ।
ਹਾਂ ਹਾਂ ਜੀ,
ਇਹ ਟੂ ਇਨ ਵਨ ਵੈਰਾਈਟੀ ਹੈ ਜੀ। ਇਹ ਮੰਨ ਲਓ ਵੀ ਦੋਵੇਂ ਪਰਪਸ ਵਾਸਤੇ ਜ਼ਿਮੀਦਾਰ ਦੇ ਬਹੁਤ ਹੀ ਵਧੀਆ ਵੈਰਾਈਟੀ ਹੈਗੀ।
ਕੋਈ ਨਾ, ਠੀਕ ਹੈ,
ਇਹ ਜੇ ਆਪਾਂ ਸੈਲੇਜ ਵਾਸਤੇ ਗੱਲ ਕਰ ਲਈਏ, ਪਿਛਲੇ ਲਗਾਤਾਰ ਤਿੰਨ ਸਾਲ ਤੋਂ ਕੰਪਨੀ ਡੈਮੋ ਦੇ ਰਹੀ ਸੀ ਇਹਦਾ, ਐਤਕੀ ਆਪਾਂ ਵੈਰਾਈਟੀ ਲਾਂਚ ਕੀਤੀ ਹੈ, ਮਾਰਕੀਟ ਦੇ ਵਿੱਚ ਉਤਾਰੀ ਹੈ।
ਠੀਕ ਹੈ। ਐਤਕੀ ਮਾਰਕੀਟ ਦੇ ਵਿੱਚ ਉਤਾਰੀ ਹੈ।
ਸੈਲੇਜ ਸੈਲੇਜ ਵਾਸਤੇ ਪਚੱਤਰ ਦਿਨਾਂ ਦੇ ਵਿੱਚ ਪੱਕ ਕੇ ਬਾਣ ਵਿਹਲਾ ਕਰ ਦਿੰਦੀ ਹੈ ਜੀ।
ਤੇ ਕਿੰਨੇ ਦਿਨ ਲੈਂਦੀ ਆ ਇਹ? ਕਿੰਨਾ ਕੱਦ ਹੋਊ ਇਹਦਾ?
ਇਹਦੀ ਹਾਈਟ ਤਕਰੀਬਨ ਚਲੀ ਜਾਂਦੀ ਹੈ ਨੌਂ ਤੋਂ ਦਸ ਫੁੱਟ ਤੱਕ।
ਤੇ ਛੱਲੀ ਵਗੈਰਾ?
ਛੱਲੀ ਦੇ ਵਿੱਚ ਪ੍ਰੋਪਰ ਦਾਣਾ ਆਉਂਦਾ। ਮੈਂ ਆਪ ਡੈਮੋ ਲਵਾਇਆ ਜੀ, ਮੇਰੇ ਆਪ ਦੀ ਅੱਖੀ ਦੇਖੋ ਆਹ ਪਲਾਂਟ ਨੇ ਦੇ।
ਠੀਕ ਆ, ਇੱਕ ਛੱਲੀ ਲੱਗੂ ਇਹ ਤੇ ਪੂਰੀ ਤਾਂ।
ਨਹੀਂ, ਇਹਦੇ ਵਿੱਚ ਸਰ ਜਿਹੜੀ ਆਪਾਂ ਛੱਲੀ ਦੀ ਐਵਰੇਜ ਗੱਲ ਕਰ ਲਈਏ ਤਾਂ ਵੀਹ ਤੋਂ ਪੱਚੀ ਪਰਸੈਂਟ ਨੀਅਰ ਅਬਾਊਟ ਮੰਨ ਲਓ ਡਬਲ ਛੱਲੀ ਆ ਜਾਂਦੀ ਜੀ।
ਹੂੰ, ਠੀਕ ਹੈ।
ਬਾਕੀ ਜਿਹੜੀ ਡਬਲ ਛੱਲੀ ਆਊਗੀ, ਉਹ ਵੀ ਸੇਮ ਵੱਡੀ ਛੱਲੀ ਹੋਊਗੀ। ਇਹ ਨਹੀਂ ਹੋਣਾ ਵੀ ਨਹੀਂ ਸਰ, ਇੱਕ ਤੋਂ ਮੰਨ ਲਓ ਇਹ ਨਹੀਂ ਕਹਿ ਰਹੇ ਸੀ ਹੰਡਰਡ ਪਰਸੈਂਟ ਡਬਲ ਆ ਜੂਗੀ, ਵੀਹ ਤੋਂ ਪੱਚੀ ਪਰਸੈਂਟ ਡਬਲ ਛੱਲੀ ਆਊਗੀ।
ਊਂ ਜ਼ਿਆਦੇ ਤਾਂ ਕੋਈ ਵੀ ਬੀਜ ਹੋਵੇ, ਇੱਕੋ ਹੀ ਛੱਲੀ ਕਾਮਯਾਬ ਹੁੰਦੀ ਹੈ।
ਮੈਂ ਆਪ ਪਲਾਟ ਦੇਖੋ ਨੇ।
ਠੀਕ ਹੈ ਵੀ ਜੀ
ਹਾਂਜੀ ਹਾਂਜੀ, ਬਹੁਤ ਵਧੀਆ ਵੈਰਾਈਟੀ ਹੈ। ਜੇ ਆਪਾਂ ਪਕਾਮੇ ਦੇ ਵਿੱਚ ਲਾਉਣੀ ਹੈਗੀ ਤਾਂ ਪਕਾਮੇ ਦੇ ਵਿੱਚ ਵੀ ਤਾਂ ਐਵਰੇਜ ਮੰਨ ਕੇ ਚਲੋ ਵੀ ਇਹਦੀ ਇੱਕ ਸੌ ਪੰਦਰਾਂ ਤੋਂ ਇੱਕ ਸੌ ਵੀਹ ਦਿਨ ਦੇ ਵਿੱਚ ਇਹ ਵਾਹਣ ਵਿਹਲਾ ਕਰ ਦਿੰਦੀ ਹੈਗੀ।
ਜੀ, ਇੱਕ ਸੌ ਪੰਦਰਾਂ ਤੋਂ। ਬਾਕੀ ਤੁਹਾਨੂੰ ਪਤਾ ਵੀ ਬੰਸੀ ਦਾ ਨਾਮ ਚੱਲਦਾ।
ਹਾਂਜੀ
ਬਾਕੀ ਕੋਈ ਵੀ ਕੁਐਰੀ, ਸਕਰੀਨ ਤੇ ਨੰਬਰ ਹੈ।
ਹਾਂਜੀ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ, thank you.